ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਗਰ ਨਿਗਮ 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 ਮੁਰਦਾਬਾਦ!
ਅਜੇ ਮਿੱਤਲ ਜੀ।
ਹਾਂ, ਅਜੇ ਮਿੱਤਲ ਜੀ, ਕਿਹੜੀ ਮਾਰਕੀਟ ਹੈ, ਕਿਉਂ ਇਕੱਠੇ ਹੋਏ ਹੋ, ਨਾਅਰੇਬਾਜ਼ੀ ਕਿਉਂ ਕਰ ਰਹੇ ਹੋ?
ਇਹ ਅਕਾਲ ਕੰਪਲੈਕਸ ਹਵੇਲੀ ਕੌਰ ਜੀ, ਪੁੱਡਾ ਦੁਆਰਾ ਕੱਟੀ ਗਈ ਮਾਰਕੀਟ ਹੈ। ਇਹ 2005 ਚ ਕੱਟੀ ਗਈ ਸੀ। ਉਸ ਤੋਂ ਬਾਅਦ ਪੁੱਡਾ ਨੇ ਸਾਰੀ ਪਲਾਟ ਤਾਂ ਵੇਚਤੇ, ਪਰ ਬੇਸਿਕ ਕਮਿਊਨਿਟੀ ਕੋਈ ਨਹੀਂ ਦਿੱਤੀ ਇਹਨਾਂ ਨੇ। ਕੋਈ ਵਾਟਰ ਸਪਲਾਈ, ਕੋਈ ਸੀਵਰੇਜ, ਸੜਕਾਂ ਅੱਜ ਤੱਕ ਨਹੀਂ ਬਣਾਈਆਂ ਇਹਨਾਂ ਨੇ।
ਤੁਸੀਂ ਪੁੱਡਾ ਕੋਲ ਗਏ?
ਮੈਂ ਪੁੱਡਾ ਕੋਲ ਗਿਆ ਜੀ, ਮੈਂਨੇ ਆਰਟੀਆਈ ਰਾਹੀਂ ਸਭ ਕੁਝ ਪੁੱਛਿਆ ਹੋਇਆ। ਕੋਈ ਇਹਨਾਂ ਨੇ ਕੋਈ ਪੋਲਿਊਸ਼ਨ ਡਿਪਾਰਟਮੈਂਟ ਤੋਂ ਕੋਈ ਐਨਓਸੀ ਨਹੀਂ ਲਈ, ਕੋਈ ਇਹਨਾਂ ਨੇ ਸੀਵਰੇਜ, ਵਾਟਰ ਸੀਵਰੇਜ ਬੋਰਡ ਤੋਂ ਐਨਓਸੀ ਨਹੀਂ ਲਈ। ਅੱਜ ਤੱਕ ਇਹਨਾਂ ਨੇ ਸਾਰਾ ਇੱਥੇ ਕੋਈ ਡਿਵੈਲਪਮੈਂਟ ਨਹੀਂ, ਸੜਕਾਂ, ਪਾਣੀ, ਅੱਜ ਤੱਕ ਕੋਈ ਵਾਟਰ ਦੇ ਕਨੈਕਸ਼ਨ ਨਹੀਂ ਦਿੱਤੇ ਅੱਜ ਤੱਕ ਇਹਨਾਂ ਨੇ। 2020 ਦੇ ਵਿੱਚ ਇਹ ਕਹਿੰਦੇ, ਪੁੱਡਾ ਕਹਿੰਦਾ ਹੈ ਵੀ ਇਹ ਕਨੈਕਸ਼ਨ ਅਸੀਂ ਨਹੀਂ ਦੇਣੇ ਹੈਗੇ, ਇਹ ਕਮੇਟੀ ਨੇ ਦੇਣੇ ਨੇ ਜਾਂ ਪੁੱਡਾ ਨੇ ਦੇਣੇ ਨੇ, ਇਹ ਉੱਚ ਅਧਿਕਾਰੀ ਨੇ ਫੈਸਲਾ ਲੈਣਾ ਹੈ। ਇਹ ਮੇਰੇ ਕੋਲ ਆਰਟੀਆਈ ਦੀ ਮੇਰੇ ਕੋਲ ਕਾਪੀ ਹੈਗੀ ਹੈ, ਠੀਕ ਹੈ ਜੀ। ਅੱਜ ਤੱਕ ਇਹਨਾਂ ਨੇ ਹੁਣ 2022 ਚ ਕਹਿਣ ਲੱਗੇ ਜੀ ਇਹ ਕਮੇਟੀ ਕਨੈਕਸ਼ਨ ਦੇ ਰਹੀ ਹੈ। ਤੇ ਕਮੇਟੀ ਕੋਲ ਅਸੀਂ ਕਨੈਕਸ਼ਨ ਵਾਸਤੇ ਅਸੀਂ ਆਰਟੀਆਈ ਪਾਈ ਵੀ ਸਾਨੂੰ ਕਨੈਕਸ਼ਨ ਦਿੱਤੇ ਜਾਣ, ਤਾਂ ਕਮੇਟੀ ਕਹਿਣ ਲੱਗੀ ਜੀ ਅਸੀਂ ਇਹਦਾ ਕਮੇਟੀ ਕਾਰਪੋਰੇਸ਼ਨ ਕਹਿਣ ਲੱਗੀ ਵੀ ਅਸੀਂ ਇਹਦੇ ਕਨੈਕਸ਼ਨ ਨਹੀਂ ਦੇ ਸਕਦੇ ਕਿਉਂਕਿ ਸਾਨੂੰ ਹੈਂਡਓਵਰ ਨਹੀਂ ਹੋਈ ਸਕੀਮ।
ਕਮੇਟੀ ਮਤਲਬ ਕਾਰਪੋਰੇਸ਼ਨ ਮਿਨਿਸਟਰ ਕਰ।
ਠੀਕ ਹੈ ਜੀ। ਹੁਣ ਸਾਨੂੰ ਇਹ ਕਮੇਟੀ ਦੁਆਰਾ ਨੋਟਿਸ ਥੋਪੇ ਜਾ ਰਹੇ ਨੇ 10-10 ਸਾਲ ਪੁਰਾਣੇ।
ਨਹੀਂ, ਕਿਸ ਬਿਹਾਫ ਤੇ ਮੰਗ ਰਹੇ ਜੀ ਜੋ ਕਹਿੰਦੇ ਸਾਡੇ ਕੋਲ ਐਨਓਸੀ ਨਹੀਂ?
ਸਾਨੂੰ ਐਨਓਸੀ ਨਹੀਂ ਹੈ, ਫਿਰ ਵੀ ਸਾਤੋਂ ਇਹ ਨੋਟਿਸ ਮੰਗੇ ਜਾ ਰਹੇ ਨੇ। ਸਾਨੂੰ ਨੋਟਿਸ ਭੇਜੇ ਜਾ ਰਹੇ ਨੇ।
ਨੋਟਿਸ ਕਿਸ ਚੀਜ਼ ਦੇ ਦੇ ਰਹੇ ਨੇ ਤੁਹਾਨੂੰ?
ਨੋਟਿਸ ਸਾਨੂੰ ਹਾਊਸ ਟੈਕਸ ਦੇ ਨੋਟਿਸ ਦੇ ਰਹੇ ਨੇ, ਪ੍ਰਾਪਰਟੀ ਟੈਕਸ ਦੇ ਨੋਟਿਸ ਦੇ ਰਹੇ ਨੇ ਜੀ। ਪ੍ਰਾਪਰਟੀ ਟੈਕਸ ਦਾ ਹੱਕ ਇਹਨਾਂ ਦਾ ਬਣਦਾ ਹੋਵੇ ਤਾਂ ਲੈਣ, ਲੇਕਿਨ ਕੋਈ ਤਰੀਕੇ ਨਾਲ।
ਹੂੰ।
ਅਗਰ ਇਹਨਾਂ ਦਾ ਰਾਈਟ ਜੇ ਕਾਨੂੰਨ ਦੇ ਵਿੱਚ ਹੈਗਾ ਇਹ, ਤਾਂ ਇਹ ਲੈਣ ਸਾਤੋਂ ਪ੍ਰਾਪਰਟੀ ਟੈਕਸ, ਲੇਕਿਨ ਇਹ ਥੋੜ੍ਹਾ ਵੀ ਤੁਹਾਨੂੰ ਨੋਟਿਸ ਜੇ ਇਹਨਾਂ ਨੇ 13 ਚ ਨਹੀਂ ਭੇਜਿਆ ਨੋਟਿਸ, ਜੇ ਭਰੇ ਕਿਸੇ ਨੇ 14 ਚ ਨੋਟਿਸ ਦਿੰਦੇ, 15 ਚ ਦਿੰਦੇ, 20 ਚ ਦਿੰਦੇ, ਅੱਜ ਇਕੱਠੇ 10-10 ਸਾਲ ਦੇ ਨੋਟਿਸ ਸਾਨੂੰ ਦੇ ਰਹੇ ਨੇ। ਕਿਸੇ ਨੂੰ 2 ਲੱਖ ਦਾ ਨੋਟਿਸ ਹੈ, ਕਿਸੇ ਨੂੰ 10 ਲੱਖ ਦਾ ਨੋਟਿਸ ਹੈ, ਇਹ ਨੋਟਿਸ ਦੇ ਰਹੇ ਨੇ। ਲੋਕਾਂ ਦੀ ਦੁਕਾਨਾਂ ਸੀਲ ਕੀਤੇ ਜਾ ਰਹੇ ਨੇ ਜੀ।
ਪਹਿਲਾਂ ਕਦੀ ਪ੍ਰਾਪਰਟੀ ਟੈਕਸ ਭਰਿਆ ਤੁਸੀਂ ਅੱਜ ਤੱਕ?
ਅੱਜ ਤੱਕ ਕਿਸੇ ਨਹੀਂ ਭਰਿਆ, ਨਾ ਸਾਨੂੰ ਕੋਈ ਨੋਟਿਸ ਆਇਆ ਜੀ ਅੱਜ ਤੱਕ।
ਜੀ, ਲੇਕਿਨ ਜਿਹੜਾ ਰੂਲ ਹੈਗਾ ਕਿ ਪ੍ਰਾਪਰਟੀ ਟੈਕਸ ਤੇ ਜਿਹੜਾ ਰੋਜ਼ ਸਰਕਾਰ ਅਨਾਉਂਸਮੈਂਟ ਵੀ ਕਰਦੀ ਹੈ ਕਿ ਪ੍ਰਾਪਰਟੀ ਟੈਕਸ ਭਰੋ, ਤੇ ਤੁਸੀਂ
ਕਿੰਨੇ ਟਾਈਮ ਤੋਂ ਤੁਸੀਂ ਉਰੇ ਦੁਕਾਨਾਂ 'ਚ ਰਹਿ ਰਹੇ ਹੋ?
ਹਾਂ, ਭਰੋ।
ਅੱਜ ਤੱਕ ਗਏ ਨਹੀਂ?
ਅੱਜ ਤੱਕ ਜੀ ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ ਹੋਈ ਤੇ ਨਾ ਹੀ ਸਾਨੂੰ ਕੋਈ। ਅਸੀਂ ਪੁੱਡਾ ਕੋਲ ਜਾਂਦੇ ਹਾਂ ਤਾਂ ਪੁੱਡਾ ਕਹਿੰਦੇ ਆ ਵੀ ਹਲੇ ਸਾਨੂੰ ਸਕੀਮ ਹੈਂਡਓਵਰ ਨਹੀਂ ਕੀਤੀ ਉਹਨਾਂ ਨੂੰ ਹਲੇ ਅਸੀਂ
ਹੂੰ। ਹੂੰ।
ਹੂੰ।
ਕਾਰਪੋਰੇਸ਼ਨ ਨੂੰ।
ਹੂੰ।
ਕਾਰਪੋਰੇਸ਼ਨ ਕਹਿੰਦੀ ਹੈ ਵੀ ਸਾਨੂੰ ਹਲੇ ਹੈਂਡਓਵਰ ਹੋਈ ਨਹੀਂ ਸਕੀਮ।
ਹੂੰ।
ਸਾਨੂੰ ਨੋਟਿਸ ਇਸੀ ਸਾਲ ਆਏ ਨੇ, ਉਸ ਤੋਂ ਪਹਿਲਾਂ ਕਦੇ ਨੋਟਿਸ ਨਹੀਂ ਆਏ ਜੀ।
ਮਤਲਬ ਕਿ ਤੁਹਾਨੂੰ ਵਿਚਾਲੇ ਫਸਾਇਆ ਪਿਆ ਜੀ।
ਸਰ,
ਵੀ ਜਦੋਂ ਫਾਇਆ ਪਿਆ ਜੀ।
ਹਾਂ।
ਇਹ ਮਾਰਕੀਟ ਕਦੋਂ ਤੋਂ ਹੈਗੀ ਹੈ ਤੁਹਾਡੀ, ਦੱਸੋ?
ਇਹ ਸਾਡੀ ਮਾਰਕੀਟ 2005 'ਚ ਕੱਟੀ ਹੋਈ ਇਹਨਾਂ ਨੇ ਜੀ।
ਹੂੰ।
ਅੱਜ ਤੱਕ ਇੱਥੇ ਵਾਟਰ ਸਪਲਾਈ ਸੀਵਰੇਜ ਨਾ ਕਮੇਟੀ ਨੇ ਦਿੱਤਾ, ਨਾ ਹੀ ਪੁੱਡਾ ਨੇ ਦਿੱਤਾ।
ਫਿਰ ਟੈਕਸ ਕਾਹਦਾ ਮੰਗ ਰਹੇ ਨੇ?
ਟੈਕਸ ਕਾਹਦਾ ਮੰਗਦੇ ਨੇ ਜੀ?
ਤੁਸੀਂ ਦੱਸੋ ਕਾਹਦਾ ਮੰਗ ਰਹੇ ਨੇ?
ਨਹੀਂ, ਟੈਕਸ ਤੇ ਇਹ ਧੱਕੇਸ਼ਾਹੀ ਹੈ ਜੀ।
ਕਿਹਦੀ?
ਧੱਕੇਸ਼ਾਹੀ ਹੋ ਰਹੀ, ਸਾਡੇ ਨਾਲ ਹੋ ਰਹੀ ਹੈ ਜੀ।
ਕੌਣ ਕਰ ਰਿਹਾ?
ਸਾਨੂੰ ਇਹ ਨਗਰ ਨਿਗਮ ਧੱਕੇ ਨਾਲ ਕਰ ਰਿਹਾ ਜੀ।
ਨਗਰ ਨਿਗਮ ਪਟਿਆਲਾ।
ਨਗਰ ਨਿਗਮ ਸਨ ਕਾਰਪੋਰੇਸ਼ਨ ਨੋਟਿਸ ਆਏ ਜੀ, ਸਾਡੇ ਦੁਕਾਨਾਂ ਸੀਲ ਕਰ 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 ਕਰਤੀਆਂ ਇਹਨਾਂ ਨੇ।
ਕੋਈ ਕੀ ਦੁਕਾਨਾਂ, ਕਿੰਨੀਆਂ ਦੁਕਾਨਾਂ ਸੀਲ ਹੋਈਆਂ ਹੁਣ ਤੱਕ?
ਇੱਕ ਦੁਕਾਨ ਸੀਲ ਕਰਤੀ, ਦੂਜੀਆਂ ਦੁਕਾਨਾਂ ਨੇ ਡਰਦੇ ਮਾਰੇ ਟੈਕਸ ਭਰਤਾ ਜੀ।
ਹੂੰ।
ਅਸੀਂ ਕੱਲ੍ਹ ਡੀ ਸਾਹਿਬ ਕੋਲ ਵੀ ਪੇਸ਼ ਹੋਏ ਤੇ ਕੱਲ੍ਹ ਅਸੀਂ ਕਿਹਾ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਸਾਡੇ ਨਾਲ ਜੀ, ਸਾਨੂੰ ਕਰਿਆ।
ਹੂੰ। ਹੂੰ।
ਡੀ ਸਾਹਿਬ ਨੇ ਫਿਰ ਇਹਨੂੰ ਮਾਰਕ ਕੀਤਾ।
ਕਿੰਨੀਆਂ ਟੋਟਲ ਦੁਕਾਨਾਂ, ਕਿੰਨੇ ਬੰਦੇ ਤੁਹਾਡੇ?
ਬੰਦੇ ਸਾਡੀਆਂ 110 ਦੁਕਾਨਾਂ ਨੇ ਘੱਟੋ ਘੱਟ ਜੀ ਉਰੇ, ਉਹ 'ਚੋਂ 48 SCO ਨੇ, ਵੱਡੇ ਸ਼ੋਰੂਮ ਨੇ, ਬਾਕੀ ਦੁਕਾਨਾਂ ਪੂਰ ਨੇ ਥੋੜ੍ਹੇ ਜਿਹੇ।
ਜੀ। ਜੀ। ਹਾਂ।
ਸਰ, ਜਿਵੇਂ ਇੱਕ ਦੁਕਾਨ ਤੁਸੀਂ ਕਹਿ ਰਹੇ ਹੋ ਸੇਲ ਕਰ ਦਿੱਤੀ ਗਈ, ਉਹਨੇ ਟੈਕਸ ਭਰ ਵੀ ਦਿੱਤਾ ਕਈਆਂ ਨੇ।
ਉਹ ਟੈਕਸ ਜਦੋਂ ਜਦੋਂ
ਇਹ ਕਦੋਂ ਤੋਂ ਟੈਕਸ ਮੰਗ ਰਿਹਾ ਤੁਹਾਡੇ, ਕਿਸ ਤਰੀਕ ਤੋਂ ਮੰਗ ਰਿਹਾ, ਕਦੋਂ ਤੋਂ ਮੰਗ ਰਿਹਾ?
ਕੁਛ ਨਹੀਂ ਮੰਗਿਆ, ਕਦੇ ਟੈਕਸ ਨਹੀਂ ਆਇਆ ਤੱਕ, ਨੋਟਿਸ ਨਹੀਂ ਆਇਆ।
ਮੰਗੇ ਨਹੀਂ ਜੀ ਟੈਕਸ।
ਹੁਣ ਕਦੋਂ, ਕਿੰਨੇ ਸਾਲਾਂ ਦਾ ਟੈਕਸ ਮੰਗ, ਕਿੰਨੇ ਸਾਲਾਂ ਦਾ
ਹੁਣ ਇਸੇ ਸਾਲ 24 ਚ ਨੋਟਿਸ ਆਇਆ ਸਾਨੂੰ ਜੀ।
ਹਾਂਜੀ ਹਾਂ,
ਟੈਕਸ ਮੰਗ ਰਿਹਾ?
ਨਗਰ ਨਿਗਮ ਵੱਲੋਂ ਆਇਆ?
ਹੈ ਜੀ,
2024 ਚ ਨਗਰ ਨਿਗਮ ਵੱਲੋਂ।
ਨਗਰ ਨਿਗਮ ਵੱਲੋਂ ਆਇਆ।
ਨਗਰ ਨਿਗਮ ਵੱਲੋਂ 24
ਨਗਰ ਨਿਗਮ।
ਤੇ ਪੁੱਡਾ ਕੀ ਕਹਿੰਦੇ ਇਹਦੇ ਵਿੱਚ?
ਪੁੱਡਾ ਕਹਿੰਦੇ ਆ ਜੀ ਹਲੇ ਅਸੀਂ ਸਕੀਮ ਹੈਂਡਓਵਰ ਕਰ ਰਹੇ ਹਾਂ, ਹਲੇ ਹੋਈ ਨਹੀਂ ਹਲੇ।
ਹਾਂ, ਤੇ ਤੁਸੀਂ ਗੱਲ ਨਹੀਂ ਕੀਤੀ ਅਜੇ ਤੇ ਸਾਡੀ ਸਕੀਮ ਹੀ ਬੂਟਾ ਦੇ ਅੰਦਰ ਹੈ ਤੇ ਨਗਰ ਨਿਗਮ ਕਾਹਦਾ ਟੈਕਸ ਮੰਗ ਰਿਹਾ?
ਮੈਂ ਨਗਰ ਨਿਗਮ ਨੂੰ ਪੁੱਛਿਆ ਜਾ ਕੇ ਜੀ, ਮੈਨੂੰ ਕਹਿੰਦੇ ਤੁਹਾਡੇ ਖਿਲਾਫ ਅਸੀਂ ਪਰਚਾ ਦਰਜ ਕਰਾ ਦਾਂਗੇ, ਸਾਨੂੰ ਤੁਸੀਂ ਟੈਕਸ ਦੀ ਉਹ ਕਰ ਰਹੇ ਹੋ ਸਾਨੂੰ ਆ ਕੇ।
ਕੌਣ ਕਹਿੰਦੇ, ਕੌਣ ਕਹਿੰਦੇ?
ਇਹ ਨਗਰ ਨਿਗਮ ਵਾਲੇ ਕਹਿਣ ਲੱਗੇ।
ਉਹ ਕਿਹੜੇ ਅਧਿਕਾਰੀ ਨੇ ਕੀਤੀ, ਕਿਹੜੀ ਡਿਪਾਰਟਮੈਂਟ ਨੇ ਕੀਤੀ ਆ?
ਇਹ ਨਗਰ ਨਿਗਮ ਦੇ ਅਧਿਕਾਰੀਆਂ ਨੇ ਮੈਨੂੰ ਕਿਹਾ ਵੀ ਤੁਸੀਂ ਆ ਕੇ ਕਹਿ ਰਹੇ ਹੋ ਇੱਥੇ ਸਾਡਾ ਅਸੀਂ ਉਹ ਟਾਈਮ ਵੇਸਟ ਕਰ ਰਹੇ ਹੋਗੇ, ਸਾਡੇ
ਜੀ।
ਸਰ ਮੇਰੇ,
ਤੁਹਾਡੇ ਖਿਲਾਫ ਅਸੀਂ FIR ਦਰਜ ਕਰਾ ਦਾਂਗੇ।
ਸਰ ਇੱਕ ਮੇਰਾ।